ਪਾਣੀ ਬਾਹਰ ਉੱਪਰੋਂ ਛੱਡਿਆ ਜਾਂਦਾ, ਉਦੋਂ ਥੱਲੇ ਆ ਕੇ ਜਿਸ ਤਰੀਕੇ ਦੇ ਨਾਲ ਇਹ ਹੜ੍ਹਾਂ ਦੇ ਰੂਪ ਦੇ ਵਿੱਚ ਸਾਡੀ ਬਰਬਾਦੀ ਮਚਾਉਂਦਾ, ਉਹਦੇ ਨਾਲ ਫਸਲਾਂ ਜਿਹੜੀਆਂ ਨੁਕਸਾਨੀਆਂ ਗਈਆਂ, ਉਹਦੇ ਅਸੀਂ ਮੁਆਵਜ਼ੇ ਦੀ ਮੰਗ ਕਰਦੇ ਹਾਂ। ਜਿਹੜਾ ਬਾਕੀ ਹੋਰ ਜਾਨੀ ਮਾਲੀ ਨੁਕਸਾਨ ਹੋਇਆ ਉਹਦਾ ਮੁਆਵਜ਼ਾ, ਲੋਕਾਂ ਦੀ ਦਰਿਆ ਬੁਰਦ ਜ਼ਮੀਨ ਹੋਈ ਆ, ਲੰਮੇ ਸਮੇਂ 'ਚ ਬੰਨਾਂ ਹੇਠ ਜ਼ਮੀਨ ਆਈ ਆ, ਉਹਦੇ ਮੁਆਵਜ਼ੇ ਦੀ ਮੰਗ ਕਰਦੇ ਹਾਂ। ਸਾਡਾ ਦਰਿਆਵਾਂ ਦਾ ਨਹਿਰੀਕਰਨ ਕੀਤਾ ਜਾਵੇ। ਸਾਡੇ ਜਿਹੜੇ ਬਿਆਸ ਦਰਿਆ ਦੇ ਵਿੱਚ ਮਾਝੇ ਦਾ ਸਮੁੱਚਾ ਨਹਿਰੀ ਪ੍ਰਬੰਧ ਜਿਹੜਾ ਟੁੱਟਾ, ਉਹਦਾ ਪਾਣੀ ਜਿਹੜਾ ਇਹਦੇ ਵਿੱਚ ਸੁੱਟਿਆ ਜਾਂਦਾ, ਜਿਹਦੇ ਨਾਲ ਫਸਲਾਂ ਬਰਬਾਦ ਹੁੰਦੀਆਂ, ਉਹਨੂੰ ਨਹਿਰਾਂ ਦਾ ਸੁਧਾਰ ਕਰਕੇ ਅਤੇ ਹਰ ਥਾਂ ਥਾਂ ਦੇ ਉੱਤੇ ਰੀਚਾਰਜ ਪੁਆਇੰਟ ਬਣਾ ਕੇ ਉਹ ਜਿਹੜਾ ਵਾ ਪਾਣੀ ਇੱਧਰੋਂ ਪਾਉਣਾ ਬੰਦ ਕੀਤਾ ਜਾਵੇ ਅਤੇ ਨਹਿਰਾਂ ਦਾ ਪਾਣੀ ਉੱਥੇ ਜਿਹੜਾ ਦਿੱਤਾ ਜਾਵੇ। ਇਹਦੇ ਨਾਲ ਹੀ ਸਮੁੱਚੇ ਮੰਡ ਖੇਤਰ ਦਾ ਵਿਕਾਸ ਕੀਤਾ ਜਾਵੇ, ਜਿਹਦੇ ਵਿੱਚ ਸਕੂਲ, ਹਸਪਤਾਲ, ਸੜਕਾਂ, ਪੁਲ, ਇਹ ਸਾਰਾ ਕੁਝ ਬਣਾਇਆ ਜਾਵੇ। ਮੰਡ ਖੇਤਰ ਦੇ ਵਿੱਚ ਗੰਨੇ ਦੀ ਫਸਲ ਜਿਹੜੀ ਆ ਉਹ ਪਾਣੀ ਦਾ ਮੁਕਾਬਲਾ ਕਰ ਜਾਂਦੀ ਆ ਅਤੇ ਬਹੁਤ ਸਾਰਾ ਗੰਨਾ ਇਸ ਖੇਤਰ ਦੇ ਵਿੱਚ ਲੱਗਦਾ ਸੀ, ਪਰ ਅਫਸੋਸ ਦੀ ਗੱਲ ਆ ਸਾਡੇ ਦੋਹੀਂ ਪਾਸੇ ਜਿਹੜੀਆਂ ਮਿੱਲਾਂ ਸੀ, ਇੱਕ ਖੰਡ ਮਿੱਲ ਸੇਰੋਂ ਅਤੇ ਇੱਕ ਜੀਰੇ, ਪਰ ਦੋਵੇਂ ਹੀ ਸਰਕਾਰ ਦੀਆਂ ਨੀਤੀਆਂ ਕਰਕੇ ਬੰਦ ਹੋ ਗਈਆਂ। ਉਸ ਮਿੱਲ ਨੂੰ ਚਾਲੂ ਕੀਤਾ ਜਾਵੇ। ਅਤੇ ਇਹਦੇ ਨਾਲ ਹੀ ਜਿਹੜਾ ਸਾਡਾ ਪਾਣੀ ਆ, ਇਹਦਾ ਪ੍ਰਦੂਸ਼ਿਤ ਪਾਣੀ ਜਿਹੜਾ ਸਤਲੁਜ ਦੇ ਵਿੱਚ ਬਹੁਤ ਜ਼ਿਆਦਾ ਪ੍ਰਦੂਸ਼ਿਤ ਪਾਣੀ ਆ ਰਿਹਾ, ਇਸ ਪਾਣੀ ਨੂੰ ਸੋਧਣ ਦਾ ਅਤੇ ਜਿਹੜਾ ਪਾਣੀ ਸਾਡਾ ਪਲੀਤ ਕੀਤਾ ਜਾ ਰਿਹਾ ਇਹਨੂੰ ਰੋਕਿਆ ਜਾਵੇ। ਥਾਂ ਥਾਂ 'ਤੇ ਟਰੀਟਮੈਂਟ ਪਲਾਂਟ ਲਾਏ ਜਾਣ ਅਤੇ ਕਿਸੇ ਵੀ ਤਰੀਕੇ ਦਾ ਜ਼ਹਿਰੀਲਾ ਜਾਂ ਸੀਵਰੇਜ ਦਾ ਪਾਣੀ ਆ ਉਹ ਨਹਿਰਾਂ ਦਰਿਆਵਾਂ ਦੇ ਵਿੱਚ ਨਾ ਪਾਇਆ ਜਾਵੇ। ਇਸ ਕਰਕੇ ਇਹਦੀ ਪੱਕੀ ਰੋਕਥਾਮ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Nation Tv ਤੇ ਮੈਂ ਹਾਂ ਸੋਨੂ ਫਤਿਹਾਬਾਦ। ਸੋ ਗੱਲ ਕਰੀਏ ਜ਼ਿਲ੍ਹਾ Taran Taran ਦੇ ਅਧੀਨ ਆਉਂਦੇ ਕਸਬਾ ਹਰੀਕੇ ਪੱਤਨ ਦੀ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਲਗਾਤਾਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਕੇ ਲਗਾਤਾਰ ਜਿਹੜਾ ਧਰਨਾ ਦਿੱਤਾ ਜਾ ਰਿਹਾ। ਗੱਲਬਾਤ ਕਰਦੇ ਇਹਨਾਂ ਦੇ ਆਗੂਆਂ ਨਾਲ, ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਸਰਕਾਰ ਦੇ ਖਿਲਾਫ ਤੁਸੀਂ ਨਾਅਰੇਬਾਜ਼ੀ ਕਰ ਰਹੇ ਹੋ। ਆਓ ਇਸ ਮਾਮਲੇ ਸੰਬੰਧੀ ਇਹਨਾਂ ਦੇ ਆਗੂਆਂ ਨਾਲ ਗੱਲਬਾਤ ਕਰਦੇ ਹਾਂ।
ਮੈਂ ਪ੍ਰਗਟ ਸਿੰਘ ਜਾਮਾ ਰਾਏ, ਸਕੱਤਰ ਮੰਡਬੇਟ ਏਰੀਆ ਤੇ ਬਾਦਕਾਰ ਸੰਘਰਸ਼ ਕਮੇਟੀ Punjab, ਸੰਬੰਧਿਤ ਜਮਹੂਰੀ ਕਿਸਾਨ ਸਭਾ। ਤੇ
ਅੱਜ ਹਰੀਕੇ ਪੱਤਨ ਵਿਖੇ ਵੱਡਾ ਇਕੱਠ ਕਰਕੇ ਕਨਵੈਨਸ਼ਨ ਕੀਤੀ ਜਾ ਰਹੀ ਹੈ, ਕੀ ਮੰਗਾਂ ਸਾਰੀਆਂ ਜੀ?
ਇੱਥੇ ਮੁੱਖ ਰੂਪ ਦੇ ਵਿੱਚ ਇਸ ਵੇਲੇ ਜਿਹੜਾ ਵਾ ਸਾਡੇ ਪਾਣੀ Punjab ਲਈ ਬਹੁਤ ਜ਼ਿਆਦਾ ਜਿਹੜਾ ਕੀਮਤੀ ਆ, ਪਰ ਜਦੋਂ ਪਾਣੀ ਬਾਹਰ ਉੱਪਰੋਂ ਛੱਡਿਆ ਜਾਂਦਾ, ਉਦੋਂ ਥੱਲੇ ਆ ਕੇ ਜਿਸ ਤਰੀਕੇ ਦੇ ਨਾਲ ਇਹ ਹੜ੍ਹਾਂ ਦੇ ਰੂਪ ਦੇ ਵਿੱਚ ਸਾਡੀ ਬਰਬਾਦੀ ਮਚਾਉਂਦਾ, ਉਹਦੇ ਨਾਲ ਫਸਲਾਂ ਜਿਹੜੀਆਂ ਨੁਕਸਾਨੀਆਂ ਗਈਆਂ, ਉਹਦੇ ਅਸੀਂ ਮੁਆਵਜ਼ੇ ਦੀ ਮੰਗ ਕਰਦੇ ਹਾਂ। ਜਿਹੜਾ ਬਾਕੀ ਹੋਰ ਜਾਨੀ ਮਾਲੀ ਨੁਕਸਾਨ ਹੋਇਆ ਉਹਦਾ ਮੁਆਵਜ਼ਾ, ਲੋਕਾਂ ਦੀ ਦਰਿਆ ਬੁਰਦ ਜ਼ਮੀਨ ਹੋਈ ਆ, ਲੰਮੇ ਸਮੇਂ 'ਚ ਬੰਨਾਂ ਹੇਠ ਜ਼ਮੀਨ ਆਈ ਆ, ਉਹਦੇ ਮੁਆਵਜ਼ੇ ਦੀ ਮੰਗ ਕਰਦੇ ਹਾਂ। ਅਤੇ ਨਾਲ ਹੀ ਅੱਜ ਦੀ ਜਿਹੜੀ ਕਨਵੈਨਸ਼ਨ, ਸਾਡੇ ਇਕੱਠ ਜਾਂ ਸਾਡੀ ਜਿਹੜੀ ਇਹ ਰੈਲੀ ਧਰਨਾ ਆ, ਇਹਦਾ ਮੁੱਖ ਰੂਪ ਦੇ ਵਿੱਚ ਮਕਸਦ ਆ ਵੀ ਸਮੁੱਚਾ ਜਿਹੜਾ ਸਾਡਾ ਦਰਿਆਵਾਂ ਦਾ ਨਹਿਰੀਕਰਨ ਕੀਤਾ ਜਾਵੇ। ਸਾਡੇ ਜਿਹੜੇ ਬਿਆਸ ਦਰਿਆ ਦੇ ਵਿੱਚ ਮਾਝੇ ਦਾ ਸਮੁੱਚਾ ਨਹਿਰੀ ਪ੍ਰਬੰਧ ਜਿਹੜਾ ਟੁੱਟਾ, ਉਹਦਾ ਪਾਣੀ ਜਿਹੜਾ ਇਹਦੇ ਵਿੱਚ ਸੁੱਟਿਆ ਜਾਂਦਾ, ਜਿਹਦੇ ਨਾਲ ਫਸਲਾਂ ਬਰਬਾਦ ਹੁੰਦੀਆਂ, ਉਹਨੂੰ ਨਹਿਰਾਂ ਦਾ ਸੁਧਾਰ ਕਰਕੇ ਤੇ ਹਰ ਥਾਂ ਥਾਂ ਦੇ ਉੱਤੇ ਰੀਚਾਰਜ ਪੁਆਇੰਟ ਬਣਾ ਕੇ ਉਹ ਜਿਹੜਾ ਵਾ ਪਾਣੀ ਇੱਧਰੋਂ ਚੁੱਕ ਪਾਉਣਾ ਬੰਦ ਕੀਤਾ ਜਾਵੇ ਤੇ ਨਹਿਰਾਂ ਦਾ ਪਾਣੀ ਉੱਥੇ ਜਿਹੜਾ ਦਿੱਤਾ ਜਾਵੇ। ਇਹਦੇ ਨਾਲ ਹੀ ਸਮੁੱਚੇ ਮੰਡ ਖੇਤਰ ਦਾ ਵਿਕਾਸ ਕੀਤਾ ਜਾਵੇ, ਜਿਹਦੇ ਵਿੱਚ ਸਕੂਲ, ਹਸਪਤਾਲ, ਸੜਕਾਂ, ਪੁਲ, ਇਹ ਸਾਰਾ ਕੁਝ ਬਣਾਇਆ ਜਾਵੇ। ਮੰਡ ਖੇਤਰ ਦੇ ਵਿੱਚ ਗੰਨੇ ਦੀ ਫਸਲ ਜਿਹੜੀ ਆ ਉਹ ਪਾਣੀ ਦਾ ਮੁਕਾਬਲਾ ਕਰ ਜਾਂਦੀ ਆ ਤੇ ਬਹੁਤ ਸਾਰਾ ਗੰਨਾ ਇਸ ਖੇਤਰ ਦੇ ਵਿੱਚ ਲੱਗਦਾ ਸੀ, ਪਰ ਅਫਸੋਸ ਦੀ ਗੱਲ ਆ ਸਾਡੇ ਦੋਹੀਂ ਪਾਸੇ ਜਿਹੜੀਆਂ ਮਿੱਲਾਂ ਸੀ, ਇੱਕ ਖੰਡ ਮਿੱਲ ਸੇਰੋਂ ਤੇ ਇੱਕ ਜੀਰੇ, ਪਰ ਦੋਵੇਂ ਹੀ ਸਰਕਾਰ ਦੀਆਂ ਨੀਤੀਆਂ ਕਰਕੇ ਬੰਦ ਹੋ ਗਈਆਂ। ਉਸ ਮਿੱਲ ਨੂੰ ਚਾਲੂ ਕੀਤਾ ਜਾਵੇ। ਤੇ ਇਹਦੇ ਨਾਲ ਹੀ ਜਿਹੜਾ ਸਾਡਾ ਪਾਣੀ ਆ, ਇਹਦਾ ਪ੍ਰਦੂਸ਼ਿਤ ਪਾਣੀ ਜਿਹੜਾ ਸਤਲੁਜ ਦੇ ਵਿੱਚ ਬਹੁਤ ਜ਼ਿਆਦਾ ਪ੍ਰਦੂਸ਼ਿਤ ਪਾਣੀ ਆ ਰਿਹਾ, ਇਸ ਪਾਣੀ ਨੂੰ ਸੋਧਣ ਦਾ ਤੇ ਜਿਹੜਾ ਪਾਣੀ ਸਾਡਾ ਪਲੀਤ ਕੀਤਾ ਜਾ ਰਿਹਾ ਇਹਨੂੰ ਰੋਕਿਆ ਜਾਵੇ। ਥਾਂ ਥਾਂ ਤੇ ਟਰੀਟਮੈਂਟ ਪਲਾਂਟ ਲਾਏ ਜਾਣ ਤੇ ਕਿਸੇ ਵੀ ਤਰੀਕੇ ਦਾ ਜ਼ਹਿਰੀਲਾ ਜਾਂ ਸੀਵਰੇਜ ਦਾ ਪਾਣੀ ਆ ਉਹ ਨਹਿਰਾਂ ਦਰਿਆਵਾਂ ਦੇ ਵਿੱਚ ਨਾ ਪਾਇਆ ਜਾਵੇ। ਇਸ ਕਰਕੇ ਇਹਦੀ ਪੱਕੀ ਰੋਕਥਾਮ ਕੀਤੀ ਜਾਵੇ ਤੇ ਦਰਿਆਵਾਂ ਹੜ੍ਹਾਂ ਦੀ ਪੱਕੀ ਰੋਕਥਾਮ ਲਈ ਦਰਿਆਵਾਂ ਦਾ ਨਹਿਰੀਕਰਨ ਕੀਤਾ ਜਾਵੇ ਤਾਂ ਕਿ ਜ਼ਮੀਨ ਵੀ ਨਿਕਲੇ, ਸਾਡਾ ਬਿਜਲੀ ਉਤਪਾਦਨ ਵੀ ਵੱਧ ਹੋ ਸਕੇ, ਸਾਡਾ ਪਾਣੀ ਦਾ ਪੱਧਰ ਵੀ ਉੱਚਾ ਹੋ ਸਕੇ ਤੇ ਹੜ੍ਹਾਂ ਦੀ ਮਾਰ ਤੋਂ ਵੀ ਬਚਿਆ ਜਾ ਸਕੇ। ਦਰਿਆਵਾਂ ਦਾ ਪੱਕਾ ਨਹਿਰੀਕਰਨ ਕੀਤਾ ਜਾਵੇ।
ਦੇਖਿਆ ਜਾਵੇ ਬੀਤੇ ਸਮੇਂ ਦੇ ਵਿੱਚ ਸੀਐਮ ਸਾਹਿਬ ਦਾ ਬਿਆਨ ਆਇਆ ਸੀਗਾ ਵੀ ਜੇਕਰ ਕਿਸੇ ਦੀ ਬੱਕਰੀ ਮਰਦੀ ਹੈ, ਮੁਰਗੀ ਮਰਦੀ ਹੈ, ਮੁਆਵਜ਼ਾ ਦਿੱਤਾ ਜਾਊਗਾ। ਫਸਲਾਂ ਦਾ ਮੁਆਵਜ਼ਾ ਮਿਲਦਾ ਕਿਸੇ ਨੂੰ?
ਇਹ ਇਸ ਵੇਲੇ ਸਭ ਤੋਂ ਵੱਧ ਸਾਡੇ Punjab ਦੇ ਮੁੱਖ ਮੰਤਰੀ ਜਿਹੜੇ ਆ ਉਹ ਆਪਾਂ ਕਹਿੰਦੇ ਨਕਲਾਂ ਕਰਕੇ ਲੋਕਾਂ ਨੂੰ ਹਸਾ ਕੇ ਜਿਹੜੇ ਲੋਕਾਂ ਦੇ ਮਨ ਜਿੱਤਦੇ ਹੁੰਦੇ ਸੀ, ਪਰ ਇਸ ਵੇਲੇ ਉਹਨਾਂ ਦੀਆਂ ਸਾਰੀਆਂ ਗੱਲਾਂ ਲੋਕਾਂ ਲਈ ਚੁਟਕਲੇ ਬਣ ਗਈਆਂ, ਹਾਸਾ ਮਜ਼ਾਕ ਬਣ ਗਈਆਂ। ਕਿਉਂਕਿ ਜਿਹੜੇ ਕਹਿੰਦੇ ਸੀ ਥੋੜ੍ਹਾ ਮੁਆਵਜ਼ਾ ਦਿੱਤਾ ਜਾਂਦਾ, ਅਸੀਂ ਵੱਧ ਮੁਆਵਜ਼ਾ ਦਿਆ ਕਰਾਂਗੇ, ਜਿਹੜੇ ਕਹਿੰਦੇ ਸੀ ਹਰ ਚੀਜ਼ ਦੇ ਨੁਕਸਾਨ ਦਾ ਮੁਆਵਜ਼ਾ ਦੇਵਾਂਗੇ, ਪਰ ਮੰਡ ਖੇਤਰ ਦੇ ਲੋਕ ਦੱਸ ਸਕਦੇ ਆ ਵੀ ਜਦੋਂ ਤੋਂ ਸਰਕਾਰ ਆਈ ਆ ਕਿਸੇ ਵੀ ਰੂਪ ਦਾ ਮੁਆਵਜ਼ਾ ਨਹੀਂ ਮਿਲਿਆ। ਫੋਟੋਆਂ ਲਵਾਈਆਂ ਗਈਆਂ, ਪਾਣੀ 'ਚ ਖਲੋ ਖਲੋ ਕੇ ਲੋਕਾਂ ਦੇ ਜ਼ਖਮਾਂ 'ਤੇ ਲੂਣ ਛਿੜਕਿਆ ਗਿਆ, ਪਰ ਉਹਨਾਂ ਦੇ ਮਲ੍ਹਮ ਨਹੀਂ ਲਾਈ ਗਈ।
ਜੇਕਰ ਆਉਣ ਵਾਲੇ ਸਮੇਂ 'ਚ ਮੁਆਵਜ਼ਾ ਨਹੀਂ ਮਿਲਦਾ ਤਾਂ ਫਿਰ ਕੀ ਅਗਲਾ ਐਕਸ਼ਨ ਹੋਊਗਾ?
ਇਹ ਅਸੀਂ ਐਲਾਨੀਆ ਐਰਕੀ ਕਹਿਣਾ ਚਾਹੁੰਦੇ ਹਾਂ, ਜਿਵੇਂ Punjab ਦੇ ਕਿਸਾਨਾਂ ਨੇ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਸੀ ਤੇ ਜਿਸ ਤਰੀਕੇ ਦੇ ਨਾਲ ਲੈਂਡ ਪੂਲਿੰਗ ਨੀਤੀ ਰੱਦ ਕਰਾਈ ਆ, ਤੇ ਇਸ ਵਾਰ ਅਸੀਂ ਇਹ ਐਲਾਨੀਆ ਕਹਿਣਾ ਚਾਹੁੰਦੇ ਹਾਂ ਵੀ ਇਹ ਮੁਆਵਜ਼ਾ ਅਸੀਂ ਲੈ ਕੇ ਰਵਾਂਗੇ, ਇਹ ਸਾਡਾ ਹੱਕ ਆ। ਇਸ ਹੱਕ ਤੋਂ ਆਮ ਆਦਮੀ ਪਾਰਟੀ ਸਰਕਾਰ ਨੇ ਆ ਕੇ ਲੋਕਾਂ ਨੂੰ ਵਾਂਝਿਆ ਕੀਤਾ। ਅਕਾਲੀ ਸਰਕਾਰ ਵੇਲੇ ਵੀ ਮਿਲਦਾ ਸੀ, ਕਾਂਗਰਸ ਸਰਕਾਰ ਵੇਲੇ ਵੀ ਮਿਲਦਾ ਸੀ, ਪਰ ਹੁਣ ਆਣ ਕੇ ਇਹ ਸਰਕਾਰ ਨੇ ਜਿਹੜਾ ਵਾ ਉਹ ਬੰਦ ਕੀਤਾ ਹੋਇਆ। ਇਹ ਅਸੀਂ ਹਰ ਹਾਲਤ ਦੇ ਵਿੱਚ ਤੇ ਜ਼ਮੀਨਾਂ ਦੇ ਮਾਲਕੀ ਹੱਕ ਉਹ ਬਹੁਤ ਜ਼ਰੂਰੀ ਆ। ਇਹ ਇਹ ਮਾਲਕੀ ਹੱਕ ਵੀ ਦਿੱਤੇ ਜਾਣ ਤੇ ਜਿਨ੍ਹਾਂ ਨੇ ਜ਼ਮੀਨਾਂ ਆਬਾਦ ਕੀਤੀਆਂ ਉਹਨਾਂ ਦੀ ਗਰਦੌਰੀ ਵੇਖ ਕੇ, ਉਹਨਾਂ ਦੀ ਸਮੇਂ ਦੀ ਫਸਲ ਵੇਖ ਕੇ ਉਹਦਾ ਮੁਆਵਜ਼ਾ ਉਹਨੂੰ ਦਿੱਤਾ ਜਾਵੇ।